ਪਵਿੱਤਰ ਗੁਰਬਾਣੀ ਦਾ ਫਰਮਾਨ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ, ਜਾਂ ਫਿਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਵੀ ਵਰਣਨ ਆਉਂਦਾ ਹੈ ਕਿ ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਘ੍ਰਿਤ ਤਾਂ ਹੋਆ ਪਾਕ ਪਵਿੱਤ। ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜਿਹੜੀ ਅੱਜ ਢਾਈ ਦਰਿਆਵਾਂ ਦੀ ਰਹਿ ਗਈ ਹੈ, ਅਸੀਂ ਉਹਨਾਂ ਢਾਈ ਦਰਿਆਵਾਂ ਨੂੰ ਵੀ ਸੁਕਾਉਣ ਦੇ ਵਿੱਚ ਬੜਾ ਮੋਹਰੀ ਰੋਲ ਅਦਾ ਕਰ ਰਹੇ ਹਾਂ। ਅੰਕੜੇ ਕੀ ਕਹਿੰਦੇ ਨੇ? ਪਾਣੀ ਡੂੰਘੇ ਚਲੇ ਗਏ ਨੇ, ਪੰਜਾਬ ਸੁੱਕ ਰਿਹਾ ਹੈ ਤੇ ਧਰਤੀ ਹੇਠਾਂ ਪਾਣੀ ਮੁਕਾਉਣ ਦੇ ਵਿੱਚ ਪੰਜਾਬ ਮੋਹਰੀ ਹੋ ਗਿਆ ਹੈ। ਕੇਂਦਰੀ ਗਰਾਊਂਡ ਵਾਟਰ ਬੋਰਡ ਦੀ ਜੇ ਦੋ ਹਜ਼ਾਰ ਬਾਈ ਦੀ ਰਿਪੋਰਟ ਦੀ ਗੱਲ ਕਰਾਂ ਤਾਂ ਉਹਦੇ ਅਨੁਸਾਰ ਦੇਸ਼ ਚੋਂ ਪੰਜਾਬ ਅਜਿਹਾ ਇਕਲੌਤਾ ਸੂਬਾ ਹੈ ਜੋ ਸਾਲਾਨਾ ਸੇਫ ਮਿਕਦਾਰ ਤੋਂ ਜ਼ਿਆਦਾ ਪਾਣੀ ਧਰਤੀ ਚੋਂ ਕੱਢ ਰਿਹਾ ਹੈ। ਪੰਜਾਬ ਸਾਲਾਨਾ ਸਤਾਰਾਂ ਪੁਆਇੰਟ ਜ਼ੀਰੋ ਸੱਤ ਬਿਲੀਅਨ ਕਿਊਬਿਕ ਮੀਟਰ ਪਾਣੀ ਕੱਢਣ ਦੀ ਥਾਂ ਤੇ ਸਾਲਾਨਾ ਅਠਾਰਾਂ ਪੁਆਇੰਟ ਜ਼ੀਰੋ ਦੋ ਬਿਲੀਅਨ ਕਿਊਬਿਕ ਮੀਟਰ ਪਾਣੀ ਕੱਢ ਰਿਹਾ ਹੈ। ਮਤਲਬ ਕਿ ਗਿਆਰਾਂ ਬਿਲੀਅਨ ਕਿਊਬਿਕ ਮੀਟਰ ਪਾਣੀ ਵੱਧ ਕੱਢਿਆ ਜਾ ਰਿਹਾ ਹੈ। ਸੇਫ ਮਿਕਦਾਰ ਦਾ ਮਤਲਬ ਇਹ ਹੈ ਕਿ ਜੇਕਰ ਅਸੀਂ ਇਸ ਤੋਂ ਜ਼ਿਆਦਾ ਪਾਣੀ ਕੱਢ ਲੈਂਦੇ ਹਾਂ ਤਾਂ ਉਹ ਪੰਜਾਬ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਦੋ ਤਿਹਾਈ ਪੰਜਾਬ ਹੁਣ ਡਾਰਕ ਜ਼ੋਨ 'ਚ ਤਬਦੀਲ ਹੋ ਚੁੱਕਿਆ ਹੈ। ਪੰਜਾਬ 'ਚ ਇਸ ਸਮੇਂ ਪ੍ਰਤੀ ਕਨੈਕਸ਼ਨ ਔਸਤ ਲੋਡ ਦਸ ਪੁਆਇੰਟ ਅਠੱਤਰ ਹਾਰਸ ਪਾਵਰ ਹੈ, ਜੋ ਕਿ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਨੌਂ ਪੁਆਇੰਟ ਛਿਆਲੀ ਹਾਰਸ ਪਾਵਰ ਸੀ। ਦਰਜਨਾਂ ਜ਼ਿਲ੍ਹਿਆਂ 'ਚ ਇੱਕ ਲੱਖ ਤੋਂ ਉੱਪਰ ਕਿਸਾਨਾਂ ਨੇ ਬਿਜਲੀ ਲੋਡ ਵਧਾਏ ਨੇ, ਕਿਉਂਕਿ ਵੱਡੀਆਂ ਸਮਰਸੀਬਲ ਮੋਟਰਾਂ ਤੋਂ ਬਿਨਾਂ ਹੁਣ ਗੁਜ਼ਾਰਾ ਹੀ ਨਹੀਂ ਹੁੰਦਾ ਹੈਗਾ। ਧਰਤੀ ਦੀ ਹਿੱਕ ਪਾੜ ਕੇ ਅਸੀਂ ਸਮਰਸੀਬਲ ਮੋਟਰਾਂ ਲਾ ਕੇ ਉੱਥੋਂ ਵੀ ਪਾਣੀ ਕੱਢ ਲਿਆ। ਇਹ ਤਾਂ ਇੰਤਹਾ ਹੋ ਗਈ, ਇਸ ਤੋਂ ਵੱਧ ਇਸ ਤੋਂ ਅੱਗੇ ਹੋਰ ਕਿੱਥੇ ਜਾਵਾਂਗੇ? ਸੂਬੇ ਵਿੱਚ ਤੇਰਾਂ ਲੱਖ ਇਕਾਨਵੇਂ ਹਜ਼ਾਰ ਟਿਊਬਵੈੱਲ ਕਨੈਕਸ਼ਨ ਨੇ ਜਿਨ੍ਹਾਂ ਨੂੰ ਫ੍ਰੀ ਬਿਜਲੀ ਮਿਲਦੀ ਹੈ ਤੇ ਉਹ ਪਾਣੀ ਅਜਾਈਂ ਵੀ ਗਵਾ ਰਹੇ ਨੇ। ਸੋ ਹਾਲਾਤ ਇਹ ਨੇ ਕਿ ਜਿੱਥੇ ਬਿਜਲੀ ਦੀ ਖਪਤ ਵੱਧ ਰਹੀ ਹੈ, ਉੱਥੇ ਜ਼ਮੀਨੀ ਪਾਣੀ ਦੀ ਖਪਤ ਵਿੱਚ ਵੀ ਵਾਧਾ ਹੋ ਰਿਹਾ। ਇੱਕ ਪਾਸੇ ਸਰਕਾਰਾਂ ਜ਼ਮੀਨੀ ਪਾਣੀ ਬਚਾਉਣ ਦੀਆਂ ਗੱਲਾਂ ਕਰਦੀਆਂ ਨੇ ਤੇ ਦੂਜੇ ਬੰਨੇ ਲੋਡ ਵਧਾਉਣ ਦੀਆਂ ਰਿਆਇਤਾਂ ਦੇ ਕੇ ਹੱਲਾਸ਼ੇਰੀ ਦੇ ਰਹੀਆਂ ਨੇ। ਪਰ ਹਾਲਾਤ ਚਿੰਤਾਜਨਕ ਜ਼ਰੂਰ ਨੇ, ਨਿਰਾਸ਼ਾਜਨਕ ਨਹੀਂ। ਪਿਛਲੇ ਸਾਲ ਕੁਝ ਕੁ ਪਾਣੀ ਦੇ ਪੱਧਰ ਦੇ ਵਿੱਚ ਵਾਧਾ ਵੀ ਹੋਇਆ। ਜਿਹੜੇ ਕ੍ਰਿਟੀਕਲ ਜ਼ੋਨ ਜਾਂ ਡੇਂਜਰ ਜ਼ੋਨ ਦੇ ਵਿੱਚ ਕੁਝ ਬਲਾਕ ਚਲੇ ਗਏ ਸੀ, ਉਹ ਸੇਫ ਜ਼ੋਨ ਦੇ ਵਿੱਚ ਆਏ ਨੇ, ਜਿਵੇਂ ਕਿ ਗੁਰੂ ਹਰਸਹਾਇ ਤੇ ਮੱਖੂ ਬਲਾਕ ਸੇਫ ਜ਼ੋਨ ਦੇ ਵਿੱਚ ਆ ਗਏ ਨੇ। ਤਰੇਹਠ ਬਲਾਕ ਅਜਿਹੇ ਨੇ ਜਿੱਥੇ ਪਾਣੀ ਦੇ ਪੱਧਰ ਦਾ ਹੇਠਾਂ ਡਿੱਗਣ ਦੀ ਦਰ ਦੇ ਵਿੱਚ ਸੁਧਾਰ ਹੋਇਆ। ਰਿਪੋਰਟ ਅਨੁਸਾਰ ਇਸ ਸਾਲ ਸਾਲਾਨਾ ਧਰਤੀ ਹੇਠਲੇ ਪਾਣੀ ਦੀ ਉਪਲਬਧਤਾ ਯਾਨੀ ਅਵੇਲੇਬਿਲਿਟੀ ਜਿਹੜੀ ਸਤਾਰਾਂ ਪੁਆਇੰਟ ਤਰੇਹਠ ਅਰਬ ਕਿਊਬਿਕ ਮੀਟਰ ਹੈ, ਜੋ ਕਿ ਪਿਛਲੇ ਸਾਲ ਸੋਲਾਂ ਪੁਆਇੰਟ ਸਤਾਨਵੇਂ ਅਰਬ ਕਿਊਬਿਕ ਮੀਟਰ ਸੀ।
ਸੋ ਇਹਦਾ ਹੱਲ ਤਾਂ ਸਭ ਤੋਂ ਵੱਡਾ ਇਹੀ ਹੈ ਕਿ ਜੋ ਨਹਿਰੀ ਪਾਣੀ ਹੈ, ਉਹ ਘਰ ਦੀ ਟੂਟੀ ਤੋਂ ਲੈ ਕੇ ਹਰ ਖੇਤ ਤੱਕ ਪੁੱਜਣਾ ਚਾਹੀਦਾ ਹੈ। ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਨਹਿਰੀ ਪਾਣੀ ਸਾਨੂੰ ਪ੍ਰੋਵਾਈਡ ਕਰਨ। ਨਹਿਰੀ ਪਾਣੀ ਪਿੱਛੇ ਕਿਉਂਕਿ ਪਾਣੀਆਂ ਦੇ ਬੜੇ ਮੋਰਚੇ ਲੱਗੇ ਨੇ, ਪਾਣੀ ਤੇ ਸਾਡਾ ਹੱਕ ਬਣਦਾ ਹੈ। ਐਜ਼ ਪਰ ਰਿਪੇਰੀਅਨ ਲਾਜ਼ ਦੀ ਗੱਲ ਕਰੀਏ, ਇੰਟਰਨੈਸ਼ਨਲ ਲਾਜ਼ ਦੀ ਗੱਲ ਕਰੀਏ, ਜਿਸ ਪਹਾੜੀ ਸੂਬਿਆਂ ਦੇ ਵਿੱਚੋਂ ਪਾਣੀ ਜਦੋਂ ਹੜ੍ਹ ਆਉਂਦਾ ਹੈ ਤਾਂ ਸਭ ਤੋਂ ਵੱਧ ਮਾਰ ਪੰਜਾਬ ਹੀ ਝੱਲਦਾ ਹੈ। ਸੋ ਉਸ ਪਾਣੀ ਦੇ ਉੱਪਰ ਵੀ ਸਾਡਾ ਹੱਕ ਹੈ। ਨਹਿਰੀ ਪਾਣੀ ਇੱਕ ਤਾਂ ਜ਼ਮੀਨ ਨੂੰ ਫਰਟਾਈਲ ਬਣਾਉਂਦਾ ਹੈ, ਜ਼ਮੀਨ ਸਾਡੀ ਉਪਜਾਊ ਹੁੰਦੀ ਹੈ। ਉਸ ਦੇ ਵਿੱਚ ਕੁਝ ਹੋਰ ਆਰਗੈਨਿਕ ਤੱਤ ਇੱਦਾਂ ਦੇ ਹੁੰਦੇ ਨੇ ਜਿਹੜੇ ਸਾਡੀ ਸਿਹਤ ਵਾਸਤੇ, ਸਾਡੀਆਂ ਫਸਲਾਂ ਵਾਸਤੇ ਬੜੇ ਲਾਭਕਾਰੀ ਨੇ। ਸੋ ਸਰਕਾਰਾਂ ਨੂੰ ਵੀ ਚਾਹੀਦਾ ਹੈ ਤੇ ਆਪਾਂ ਨੂੰ ਵੀ ਪੁਰਜ਼ੋਰ ਕੋਸ਼ਿਸ਼ ਕਰਨੀ ਚਾਹੀਦੀ ਹੈ, ਇੱਕ ਤਾਂ ਪਾਣੀ ਨੂੰ ਅਜਾਈਂ ਗਵਾਉਣ ਤੋਂ ਰੋਕੀਏ, ਪਾਣੀ ਦੀ ਯੂਟਿਲਾਈਜੇਸ਼ਨ ਜਿੰਨੀ ਹੋ ਸਕੇ ਬੜੀ ਠਰਮੇ ਤੇ ਬੜੀ ਸਿਆਣਪ ਨਾਲ ਕਰੀਏ, ਤੇ ਦੂਜਾ ਨਹਿਰੀ ਪਾਣੀ ਹਰ ਘਰ ਦੇ ਵਿੱਚ, ਹਰ ਖੇਤ ਦੇ ਵਿੱਚ ਪੁੱਜੇ, ਤਾਂ ਜੋ ਪੰਜਾਬ ਮੁੜ ਕੇ ਸੁੱਕਦਾ ਪੰਜਾਬ ਨਾ ਬਣ ਸਕੇ, ਹਰਿਆ ਭਰਿਆ, ਖਿੜਿਆ, ਜਿਉਂਦਾ ਗੁਰਾਂ ਦੇ ਨਾਂ ਤੇ ਪੰਜਾਬ, ਉਹੀ ਪੰਜਾਬ ਬਣ ਸਕੇ। ਸੋ ਇੱਕ ਨਿਮਾਣੀ ਕੋਸ਼ਿਸ਼, ਸਾਰੇ ਰਲ ਕੇ ਹੰਭਲਾ ਮਾਰੀਏ। ਜਿਉਂਦੇ ਵਸਦੇ ਰਹੋ, ਰੱਬ ਰਾਖਾ।